ਫਗਵਾੜਾ ਨਜ਼ਦੀਕ ਪਿੰਡ ਰਿਹਾਣਾ ਜੱਟਾਂ ਤੋਂ ਬਘਾਣਾ ਨੂੰ ਜਾਣ ਵਾਲੀ ਸੜਕ, ਜੋ ਕਿ ਢਾਈ ਸਾਲ ਪਹਿਲਾਂ ਬਣਾਈ ਗਈ ਸੀ, ਉਹ ਸੜਕ ਥਾਂ-ਥਾਂ ਤੋਂ ਟੁੱਟੀ ਹੋਣ ਕਾਰਨ ਅਤੇ ਇਸ ਵਿੱਚ ਪਏ ਥਾਂ-ਥਾਂ ਤੇ ਵੱਡੇ ਟੋਇਆਂ ਕਾਰਨ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਲੰਘਣ ਵਿੱਚ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨ ਲਈ ਮਜਬੂਰ ਹੋਣਾ ਪੈ ਰਿਹਾ ਸੀ ਤੇ ਲੋਕਾਂ ਦੀ ਇਸ ਸਮੱਸਿਆ ਨੂੰ ਦੇਖਦੇ ਹੋਏ ਹੀ Navrang TV ਵੱਲੋਂ ਬੀਤੇ ਦਿਨੀ ਖਬਰ ਪ੍ਰਕਾਸ਼ਿਤ ਕੀਤੀ ਗਈ ਸੀ, ਜਿਸ ਤੋਂ ਬਾਅਦ ਇਸ ਖਬਰ ਦਾ ਅਸਰ ਉਸ ਸਮੇਂ ਦੇਖਣ ਨੂੰ ਮਿਲਿਆ ਜਦੋਂ ਵਿਭਾਗ ਵੱਲੋਂ ਇਸ ਸੜਕ ਦਾ ਕੰਮ ਸ਼ੁਰੂ ਕਰਵਾ ਦਿੱਤਾ ਗਿਆ। ਸੜਕ ਦਾ ਇਹ ਕੰਮ ਸ਼ੁਰੂ ਹੋਣ ਤੇ ਜਿੱਥੇ ਸਥਾਨਕ ਲੋਕਾਂ ਨੇ ਨਵਰੰਗ ਚੈਨਲ ਦਾ ਧੰਨਵਾਦ ਕੀਤਾ, ਉੱਥੇ ਵੱਖ-ਵੱਖ ਲੋਕਾਂ ਨੇ ਕਿਹਾ ਕਿ ਇਹ ਸੜਕ ਕਈ ਪਿੰਡਾਂ ਨੂੰ ਜੋੜਦੀ ਹੈ, ਪਰ ਇਸ ਦੀ ਖਸਤਾ ਹਾਲਤ ਹੋਣ ਕਾਰਨ ਲੋਕ ਕਾਫੀ ਪਰੇਸ਼ਾਨ ਹੋ ਰਹੇ ਸਨ। ਉਨ੍ਹਾਂ ਕਿਹਾ ਕਿ ਇਸ ਸਮੱਸਿਆ ਨਾਲ ਜੂਝ ਰਹੇ ਲੋਕਾਂ ਨੂੰ ਨਵਰੰਗ ਚੈਨਲ ਨੇ ਬੜੀ ਵੱਡੀ ਰਾਹਤ ਦਿਵਾਈ ਹੈ, ਜਿਸ ਲਈ ਨਵਰੰਗ ਚੈਨਲ ਦੀ ਪੂਰੀ ਟੀਮ ਵਧਾਈ ਦੀ ਪਾਤਰ ਹੈ।
ਇਹ ਦੋ ਢਾਈ ਸਾਲ ਪਹਿਲਾਂ ਸੜਕ ਬਣੀ ਸੀ, ਇਹ ਇੱਕ ਸਾਲ ਕੁ ਬਾਅਦ ਟੁੱਟ ਗਈ ਸੀਗੀ ਜੀ।
ਜੀ।
ਇਹਦੀ ਹਾਲਤ ਥੋੜ੍ਹੀ ਖਸਤਾ ਹੋ ਗਈ ਸੀਗੀ ਅਤੇ ਸਾਡੇ Navrang TV ਨੇ ਖਬਰ ਲਾਈ ਸੀ ਪਿੱਛੇ ਜਿਹੇ, ਪ੍ਰਕਾਸ਼ਿਤ ਹੋਣ ਦੇ ਨਾਲ ਉਹਦਾ ਬੜਾ ਅਸਰ ਹੋਇਆ।
ਜੀ।
ਹੁਣ ਇਹ ਪੱਚ ਲਾਉਣ ਦਾ ਵਰਕ ਪੈਚ ਕਹਿੰਦੇ ਹੁੰਦੇ, ਉਹ ਕੰਮ ਚੱਲ ਰਿਹਾ ਇਹਨਾਂ ਦਾ, ਵਧੀਆ ਕਰ ਰਹੇ ਆ ਉਹ ਅਤੇ ਬਹੁਤ ਵਧੀਆ ਜਿਹੜਾ ਕਰ ਰਹੇ ਆ।
ਜੀ।
ਇਹ ਇਹ ਸੜਕ ਕਾਫੀ ਪਿੰਡਾਂ ਨੂੰ ਜੋੜਦੀ ਆ, ਇੱਧਰ ਚੱਬੇਵਾਲ ਨੂੰ, ਇੱਧਰ ਹੁਸ਼ਿਆਰਪੁਰ, ਫਗਵਾੜਾ, ਜਲੰਧਰ ਨੂੰ ਆਵਾਜਾਈ ਜ਼ਿਆਦਾ ਇਸ 'ਤੇ, ਜਿਸ ਕਰਕੇ ਕਾਫੀ ਦੁਰਘਟਨਾ ਵੀ ਹੁੰਦੀਆਂ ਸੀਗੀਆਂ, ਕਾਫੀ ਲੋਕਾਂ ਦਾ ਨੁਕਸਾਨ।
ਜੀ। ਜੀ।
ਪਿੱਛੇ ਜਿਹੇ ਮੁੰਡੇ ਦੀ ਇੱਕ ਦੀ ਡੈਥ ਵੀ ਹੋ ਗਈ ਸੀਗੀ ਸੜਕ ਮਾੜੀ ਹੋਣ ਕਰਕੇ।
ਜੀ।
ਅਤੇ ਹੁਣ ਉਹ ਕੰਮ ਕਰ ਰਹੇ ਆ, ਚਲੋ ਬਹੁਤ ਵਧੀਆ। ਸਰਕਾਰ ਦਾ ਵੀ ਧੰਨਵਾਦ ਵਾ, Navrang TV ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੀ ਆਵਾਜ਼ ਸਰਕਾਰ ਤੱਕ ਪਹੁੰਚਾਈ ਜੀ। Thank you.
ਤੇ ਹੁਣ ਕਿੰਨੇ ਦਿਨ ਹੋ ਗਏ ਇਹ ਕੰਮ ਚੱਲਦੇ ਨੂੰ ਪੈਚ ਪੈਚ ਦਾ?
ਇਹਨਾਂ ਨੂੰ ਜੀ ਦੋ ਦਿਨ ਹੋ ਗਏ ਆ ਅਤੇ ਪੱਚ ਲਗਾ ਰਹੇ ਆ, ਪੱਚ ਵਧੀਆ ਲਗਾ ਰਹੇ ਆ।
ਤੇ ਕਿ ਵਧੀਆ ਲਗਾ ਰਹੇ ਆ?
ਹਾਂ, ਵਧੀਆ, ਅੱਗੇ ਨਾਲੋਂ ਵਧੀਆ ਲਗਾ ਰਹੇ ਆ।
ਠੀਕ।
ਜੀ ਮੇਰਾ ਨਾਮ ਜਰਨੈਲ ਸਿੰਘ ਆ ਜੀ, ਪਿੰਡ ਮੇਰਾ ਨਸੀਰਾਬਾਦ ਆ।
ਜੀ। ਜਰਨੈਲ ਸਿੰਘ ਜੀ, ਆ ਸੜਕ ਤੇ ਪੱਚ ਲੱਗ ਰਹੇ ਆ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਜੀ ਬਹੁਤ ਬੁਰਾ ਹਾਲ ਸੀ ਸੜਕ ਦਾ।
ਹਾਂਜੀ।
ਜੇ ਅਸੀਂ ਹੁਸ਼ਿਆਰਪੁਰ ਨੂੰ, ਪਿੰਡੋਂ ਹੁਸ਼ਿਆਰਪੁਰ ਨੂੰ ਜਾਂਦੇ ਸੀ ਤੇ ਬਹੁਤ ਮੁਸ਼ਕਲ ਨਾਲ ਲੰਘਣਾ ਹੁੰਦਾ ਸੀ।
ਜੀ।
ਇਹਨੀ ਸਿਆਂ 'ਚ ਪੱਚ ਪੁੱਚ ਲਾਏ ਸੀ, ਉਹ ਉਖੜ ਗਿਆ ਫੇਰ।
ਜੀ।
ਇਹ ਦੋ ਕੁ ਸਾਲ ਪਹਿਲਾਂ ਰੋਡ ਬਣਿਆ ਸੀ, ਇਹ ਦੋ ਤਿੰਨਾਂ ਮਹੀਨਿਆਂ ਦੇ ਵਿੱਚ ਵਿੱਚ ਇਹ ਟੁੱਟ ਗਿਆ।
ਜੀ। ਜੀ।
ਉਹਨੀ ਪੱਚ ਪੁੱਚ ਲਾਏ ਸਿਆਣਾ 'ਚ, ਹੁਣ ਫੇਰ ਉਖੜ ਗਿਆ ਆ।
ਜੀ ਹਾਂਜੀ, ਅੱਜ ਪੱਚ ਲੱਗ ਰਹੇ ਆ ਤੇ ਕੀ ਕਹਿਣਾ ਚਾਹੁੰਦੇ ਹੋ ਜੀ?
ਭਾਈ ਇਹ Navrang TV ਵਾਲਿਆਂ ਦੇ ਅਸੀਂ ਲਾਈ ਸੀ ਖਬਰ, ਉਹਨੀ ਸਰਕਾਰ ਨੂੰ ਭੇਜ ਪਤਾ ਲੱਗਾ ਤੇ ਉਹ ਹੁਣ ਅੱਜ ਲੱਗੇ ਆ ਤੇ ਹਾਂ ਪੱਚ ਲਾਉਣ ਲੱਗੇ ਆ।
ਜੀ। ਅ, ਪੱਚ ਲਾਉਣ ਲੱਗੇ ਹੋਏ ਆ।
ਹਾਂ ਤਾਂ ਬਹੁਤ ਖੁਸ਼ੀ ਦੀ ਗੱਲ ਆ ਜੀ, ਸਾਡਾ ਰੋਡ ਨਵਾਂ ਫੇਰ ਬਣ ਰਿਹਾ ਆ।
ਜੀ। ਜੀ।
ਸਾਨੂੰ ਬਹੁਤ ਦਿੱਕਤ ਹੋ ਰਹੀ ਸੀ ਜਾਣ ਦੀ, ਪਰੇਸ਼ਾਨੀ।
ਤੇ ਇੱਧਰ ਕਾਫੀ ਲ- ਮੰਨ ਲਓ ਲੋਕਾਂ ਦਾ ਆਣਾ ਜਾਣਾ ਸੜਕ ਤੇ ਆ।
ਹਾਂਜੀ ਹਾਂਜੀ, ਬਹੁਤ ਇੱਧਰ ਦੇ ਸਾਰੇ ਆਉਂਦੇ ਆ ਜੀ, ਰੂੜ, ਪਾਂਸ਼ਟਾ, ਬਘਾਣਾ, ਹੋਰ ਪਿੰਡ ਵੀ ਸਾਰੇ ਇੱਧਰ ਦੀ ਆਉਂਦੇ, ਜੱਟਾ ਰਾਣਾ ਹੁਸ਼ਿਆਰਪੁਰ ਨੂੰ ਜਾ ਰਹੇ ਆ।
ਜੀ।
ਇਹ ਜੀ ਪਹਿਲਾਂ ਬਣੀ ਸੀਗੀ, ਫਿਰ ਇਹਦੇ ਪੱਚ ਲਗਾਇਆ ਗਿਆ ਆ, ਹੁਣ ਫੇਰ ਟੁੱਟ ਗਈ ਆ ਇਹ।
ਹਾਂਜੀ। ਜੀ। ਤੇ ਹੁਣ ਟੁੱਟ ਗਈ ਆ।
ਹੁਣ ਫੇਰ ਟੁੱਟੀ ਜਾਂਦੀ ਹੈ।
ਤੇ ਪਹਿਲਾਂ ਬਣੀ ਨੂੰ ਕਿੰਨਾ ਚਿਰ ਹੋ ਗਿਆ ਸੀਗਾ ਜੀ?
ਦੋ ਕੁ ਸਾਲ ਹੀ ਹੋਏ ਜੀ।
ਦੋ ਕੁ ਸਾਲਾਂ ਦੇ ਵਿੱਚ ਵਿੱਚ ਹੀ ਬਣੀ ਤੇ ਟੁੱਟ ਗਈ ਸੀਗੀ।
ਬਣੀ ਟੁੱਟ ਗਈ ਸੀ। ਹਾਂਜੀ, ਸਾਡੇ ਪਿੰਡ ਵਿੱਚ ਇੱਕ ਡੈਥ ਵੀ ਹੋ ਗਈ ਸੀ ਇਸੇ ਕਰਕੇ, ਸੜਕ ਸੜਕ ਦੇ ਕਾਰਨ, ਹਾਂ, ਟੋਇਆ ਕਾਰਨ ਇਹ ਮੁੰਡਾ ਡਿੱਗ ਕੇ ਮਰ ਗਿਆ ਜੀ ਤਾਂ ਹੀ।
ਆ ਇਹ ਸੜਕ ਸੜਕ ਕਾਰਨ, ਟੋਇਆਂ ਕਾਰਨ। ਹਾਂਜੀ। ਜੀ ਹਾਂਜੀ ਸਰ, ਹੁਣ ਸੜਕ ਬਣ ਰਹੀ ਆ, ਪੱਚ ਲੱਗ ਰਹੇ ਆ, ਕੀ ਕਹਿਣਾ ਚਾਹੁੰਦੇ ਹੋ?
ਇਹ Navrang TV ਵਾਲਿਆਂ ਨੇ ਅਸੀਂ ਪਹਿਲਾਂ ਇਹ ਖਬਰ ਲਗਾਈ ਸੀ, ਹੁਣ ਇਹ ਬਣ ਰਹੀ ਹੈ ਜੀ।
ਜੀ। ਜੀ।
ਬਹੁਤ ਤੁਹਾਡਾ ਧੰਨਵਾਦ ਜੀ।
ਸ਼ੁਕਰੀਆ ਜੀ ਕਹਿੰਦੇ ਜੀ ਵੀ ਚੰਗੀ ਤਰ੍ਹਾਂ ਪੱਚ ਲਾਏ ਜਾਣ, ਵੀ ਇੱਦਾਂ ਨਾ ਵੀ ਸਾਨੂੰ ਖਰਾਬ ਨਾ ਕੀਤਾ ਜਾਵੇ।
ਜੀ।
ਅੱਗੇ ਨਾਲ ਸੜਕ ਤਾਂ ਬਣਨੀ ਚਾਹੀਦੀ ਆ ਵਧੀਆ ਤੌਰ ਤੇ।
ਠੀਕ।
ਬਹੁਤ ਕਾਫੀ ਥਾਂ ਤੇ ਟੁੱਟੀ ਸਾਰੀ ਸੜਕ ਦੇ ਪੱਚ ਲੱਗਣੇ ਚਾਹੀਦੇ ਆ ਹੁਣ। ਟੁੱਟੀ ਬਹੁਤ ਥਾਂ ਤੇ ਆ,
ਤੇ ਇੱਥੇ ਲੋਕੀ, ਹਾਂਜੀ, ਲੋਕਾਂ ਦੀ ਲਾ ਆਣਾ ਜਾਣੀ ਕਾਫੀ ਆ ਜੀ ਇੱਥੋਂ।
ਬਹੁਤ ਜ਼ਿਆਦਾ ਆਣੀ ਜਾਣੀ ਆ ਜੀ ਗੱਡੀਆਂ ਮੋਟਰਾਂ ਦੀ।
ਜੀ।
ਹਾਂਜੀ, ਬਹੁਤ ਆਣੀ ਜਾਣੀ ਆ ਤੇ ਇਸ ਕਰਕੇ ਮੇਨ ਸੜਕ ਇਹ ਹੈਗੀ ਆ ਜੀ, ਇਹ ਰਿਹਾਣਾ ਜੱਟਾਂ ਨੂੰ ਜਾਂਦੀ ਆ ਮੇਨ ਨੂੰ, ਹਰ ਇੱਕ ਬੰਦਾ ਇੱਧਰ ਦੀ ਲੰਘਦਾ ਜੀ।
ਜੀ।
ਜੋ ਭੁੰਗਣੀ ਰਾਣਾ, ਮੁੱਕਣੀ ਆਣਾ, ਬੜਲਾ, ਪਡੋਰੀ ਸਭ ਇੱਧਰ ਹੀ ਲੰਘਦੇ, ਸਭ ਸਭ ਦੁਨੀਆ ਇਹਨੂੰ ਆਉਂਦੀ ਆ। ਬਹੁਤ ਚਲਾਈ ਹੈ ਸੜਕ ਦੀ।